ਨੇ। ਕੇਲੇ ਵੀ ਖਰਾਬ ਆ, ਕੇਲੇ ਵੀ,
ਕੇਲੇ ਜੀ ਦੇਖੋ, ਕੇਲੇ ਗਲੇ ਪਏ, ਕੀੜੇ ਲੱਗੇ ਹੋਏ ਆ ਜੀ ਵਿੱਚ।
ਕੇਲੇ ਗਲੇ ਹੋਏ ਦੇਖ ਸਕਦੇ ਹੋ ਤਸਵੀਰਾਂ। ਜਾਲੀ ਖੂਨਦਾਨ ਕੈਂਪ ਚੱਲਦਾ ਸੀਗਾ ਤੇ ਉਹ ਡੇਲੀ ਨਿਊਜ਼ ਸ੍ਰੀ ਚਮਕੌਰ ਸਾਹਿਬ ਨੇ ਆ ਕੇ ਜਦੋਂ ਐਸਐਮਓ ਸਾਹਿਬ ਨੂੰ ਬੁਲਾਇਆ ਤਾਂ ਗੈਰ ਕਾਨੂੰਨੀ ਪਾਇਆ ਗਿਆ, ਮੌਕੇ ਤੇ ਫਰਾਰ ਹੋ ਗਏ। ਲਾਈਵ ਤਸਵੀਰਾਂ।
ਮੈਂਸ਼ਨ ਕਰਤਾ ਵਿੱਚ ਦੇ ਅਸੀਂ ਇਸ ਚਮਕੌਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਹੀ।
ਹਾਂ
ਹਾਂਜੀ ਹਾਂਜੀ, ਚਮਕੌਰ ਸਾਹਿਬ ਗੁਰਦੁਆਰਾ ਸਾਹਿਬ ਦੀ ਲਈ ਦਿੱਤਾ ਲੈਟਰ ਤਾਂ ਉਹਨਾਂ ਨੂੰ ਦਿੱਤਾ, ਉਹਨਾਂ ਨੇ ਇੱਥੇ ਲਈ ਲਿਖ ਕੇ ਦਿੱਤਾ ਜੀ। ਵੀਡੀਓ ਕਿੱਥੇ? ਵੀਡੀਓ ਕਿੱਥੇ? ਹਾਂਜੀ, ਵੀਡੀਓ ਆ ਰਿਹਾ ਸਰ ਸਾਡਾ।
ਸਮਾਨ ਚੱਕੋ ਇੱਥੋਂ।
ਸਰ, ਇਹਨਾਂ ਨੇ ਨਾ ਦੋ ਬੰਦੇ ਆ ਬੈਠੇ ਜੀ ਨਾਲ, ਇਹ ਖੂਨਦਾਨ ਕਰ ਰਹੇ ਤੇ ਲੋਕਾਂ ਦਾ ਖੂਨ ਲੈ ਰਹੇ ਸੀ ਸਰ।
ਚੱਕੋ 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 ਬਾਹਰ।
ਇਹਨਾਂ ਪਰ ਕਾਰਵਾਈ, ਥਾਣੇ ਦਰਖਾਸਤ ਦਿਓ ਜੀ। ਇਹ ਜਾਲੀ ਖੂਨਦਾਨ ਕੈਂਪ ਲਾਈ ਬੈਠੇ ਤੇ ਉਰੇ ਚਮਕੌਰ ਸਾਹਿਬ।
ਚੱਕੋ ਕੁਲਦੀਪ ਓਏ।
ਇਹਨਾਂ 'ਚ ਨਾ ਸਰ ਹੈਂਡੀਕੈਪਡ ਬੰਦੇ ਦਾ ਖੂਨ ਲੈ ਰਹੇ ਤੇ ਡਾਕਟਰ ਸਾਹਿਬ, ਹੈਂਡੀਕੈਪਡ ਬੰਦੇ ਦਾ। ਜਾਲੀ ਖੂਨਦਾਨ ਕੈਂਪ ਸ੍ਰੀ ਚਮਕੌਰ ਸਾਹਿਬ ਦੇ ਗੁਰਦੁਆਰਾ ਸਾਹਿਬ ਅੱਗੇ ਲੱਗਿਆ ਹੋਇਆ ਸੀ, ਦੇਖ ਸਕਦੇ ਹੋ ਤੁਸੀਂ ਵੀਰਾਂ। ਜਦੋਂ ਮੌਕੇ ਤੇ ਐਸਐਮਓ ਸਾਹਿਬ ਨੂੰ ਬੁਲਾਇਆ ਗਿਆ, ਐਸਐਮਓ ਤੁਹਾਡਾ ਨਾਮ ਲਈ ਜਾਂਦੇ ਤੇ ਕਹਿੰਦੇ ਗੋਬਿੰਦ ਟੰਡਨ ਜੀ ਤੋਂ ਅਸੀਂ, ਤੁਸੀਂ ਕਿਹਾ ਨਹੀਂ ਅਸੀਂ ਐਸਐਮਓ ਸਾਹਿਬ ਤੇ ਮਨਜ਼ੂਰੀ ਲਈ ਆ?
ਨਹੀਂ ਨਹੀਂ ਸਰ, ਤੁਹਾਡਾ ਤਾਂ ਨਾ ਹੀ ਲੈਟਰ।
ਸਾਡੇ ਕੋਲ ਕੋਈ ਪਰਮਿਸ਼ਨ, ਸਾਡੇ ਕੋਲ ਲੈਟਰ
ਨਹੀਂ ਸਰ, ਜਿਹੜਾ ਲੈਟਰ ਸਾਡੇ ਤੁਹਾਡੇ ਕੋਲ
ਨਹੀਂ ਸਰ, ਮੈਨੂੰ
ਨਹੀਂ ਹੈ, ਕੋਈ
ਤਾਂ ਜਿਹੜਾ ਲੈਟਰ ਦਿਖਾ ਦਿਓ।
ਫੋਨ ਤੇ ਗੱਲ ਹੋਈ ਜੀ, ਜਿਹੜਾ ਸਰ ਇਹਨਾਂ ਦਾ ਮਾਲਕ ਆ ਨਾ ਜੀ, ਮੇਰੇ ਫੋਨ ਤੇ ਗੱਲ ਹੋਈ, ਮੈਨੂੰ ਕਹਿੰਦਾ ਅਸੀਂ ਐਸਐਮਓ ਸਾਹਿਬ ਤੇ ਮਨਜ਼ੂਰੀ ਲਈ ਵੀ ਹੈ ਜੀ।
ਲੈਟਰ ਨਹੀਂ, ਸਾਡੇ ਕੋਲ ਕੋਈ ਲੈਟਰ ਨਹੀਂ ਹੈ ਇਹਦਾ। ਨਹੀਂ ਜੀ, ਥਾਣੇ ਅਸੀਂ ਰਿਪੋਰਟ ਕਰਾਂਗੇ ਥਾਣੇ।
ਥਾਣੇ ਰਿਪੋਰਟ ਕਰੂੰਗਾ ਨਾ ਜੀ। ਇਹ ਬੰਦੇ ਜੀ, ਜਿਹੜੇ ਬੰਦੇ ਜੀ, ਇਹ ਬੰਦੇ ਨਾਲ ਕੋਈ ਹੈਂਡ ਸਰ, ਇਹ ਸੀਨੀਅਰ ਬਣਿਆ ਵਾ ਜੀ ਵਨ ਕਲਾਸ। ਇਹ ਕਹਿੰਦਾ ਮੈਂ ਇਹ ਲੈ ਰਿਹਾ ਸੀ, ਬੰਦਾ ਸੀਨੀਅਰ ਇਹਨਾਂ ਦਾ ਬਣਿਆ ਹੋਇਆ, ਇੱਕ ਨਾਲ ਇਹਨਾਂ ਦੇ ਮੈਡਮ ਸੀ।
ਇਹਦਾ ਐਡਰੈਸ ਮੈਂ ਲੈ ਲਿਆ, ਐਡਰੈਸ ਮੈਂ ਲੈ ਲਿਆ ਇਹਦਾ।
ਐਡਰੈਸ ਲੈ ਲਿਆ ਜੀ, ਠੀਕ ਹੈ ਜੀ। ਇਹਨਾਂ ਤੇ ਕਾਰਵਾਈ ਕਰਾਓ। ਜਾਲੀ ਖੂਨਦਾਨ ਕੈਂਪ, ਗਰੀਬਾਂ ਦਾ, ਤੁਸੀਂ ਲੋਕਾਂ ਦਾ ਖੂਨ ਚੂਸ ਕੇ ਦੇਖੋ ਬਜ਼ੁਰਗੋ, ਹੁਣ ਤੁਹਾਡੇ ਸਾਹਮਣੇ ਗੱਲ ਨਿਕਲ ਗਈ ਨਾ ਸਹੀ।
ਐਵੇਂ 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 ਗੱਲ ਹੈ, ਗਲਤ ਗੱਲ ਯਾਰ। ਬੰਦਾ ਕੋਈ
ਬਰਨਾਲੇ ਤੋਂ ਆ ਕੇ ਉਰੇ
ਉਹ ਮੈਂ ਐ ਏਦਾਂ ਕਰਦੇ, ਗੁਰਦੁਆਰੇ ਵਾਲਿਆਂ ਨੂੰ ਮੈਂ ਗੱਲ ਕਰ ਲੈਣਾ ਕੋਈ
ਬੰਦੇ ਨੂੰ ਕੋ ਹੋ ਜੇ।
ਗੁਰਦੁਆਰੇ ਵਾਲੇ ਕਰੋ ਗੱਲ ਜੀ।
ਦੁਬਾਰਾ ਇੱਥੇ।
ਹਾਂ ਵੀ ਤੁਸੀਂ ਮੈਨੂੰ ਆਪਣੇ ਜਗ੍ਹਾ 'ਚ ਰਾਸਤਾ ਕਿਉਂ ਦਿੰਦੇ ਆ ਜੀ?
ਉਹਨਾਂ ਦੀ ਜ਼ਮੀਨ ਹੈ, ਉਹਨਾਂ ਦਾ ਇਲਾਕਾ ਹੈ।
ਉਹਨਾਂ ਦਾ ਲੱਗ ਬਿਲਕੁਲ ਜੀ। ਜਾਲੀ ਖੂਨਦਾਨ ਕੈਂਪ ਚਮਕੌਰ ਸਾਹਿਬ ਲੱਗਿਆ ਹੋਇਆ ਸੀ, ਐਸਐਮਓ ਸਾਹਿਬ ਦਾ ਜਾਲੀ ਨਾਂ ਵਰਤ ਰਹੇ ਤੇ ਕਹਿੰਦੇ ਵੀ ਸਾਡੇ ਕੋਲ ਖੂਨਦਾਨ ਕੈਂਪ ਅਸੀਂ ਮਨਜ਼ੂਰੀ ਲਈ ਵੀ ਆ। ਜਦੋਂ ਐਸਐਮਓ ਸਾਹਿਬ ਖੁਦ ਆ ਗਏ, ਇਹ ਇੱਕ ਮਾਫੀਆ ਚਮਕੌਰ ਸਾਹਿਬ ਵਿੱਚ ਖੂਨਦਾਨ ਕੈਂਪ ਦਾ। ਪਹਿਲਾਂ ਇੱਕ ਅੱਖਾਂ ਦਾ ਹਸਪਤਾਲ ਆ ਜੀ ਉਰੇ, ਉਹਨੇ ਅੱਖਾਂ ਦੇ ਹਸਪਤਾਲ ਦੇ ਨਾਂ ਤੇ ਖੂਨਦਾਨ ਕੈਂਪ ਲਾਇਆ ਹੋਇਆ ਸੀ। ਉਹਨਾਂ ਜਦੋਂ ਐਸਐਮਓ ਸਾਹਿਬ ਨੇ ਚੱਲੇ, ਉਹ ਵੀ ਛੱਡ ਕੇ ਭੱਜਿਆ। ਜਾਲੀ ਖੂਨਦਾਨ ਕੈਂਪ ਚਮਕੌਰ ਸਾਹਿਬ ਦੇ ਵਿੱਚ ਲਗਾਇਆ ਹੋਇਆ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਐਸਐਮਓ ਗੋਬਿੰਦ ਟੰਡਨ ਜੀ ਮੌਕੇ 'ਤੇ ਪਹੁੰਚੇ, ਜਿਨ੍ਹਾਂ ਨੇ ਇਸ ਖੂਨਦਾਨ ਕੈਂਪ ਨੂੰ ਮੌਕੇ ਤੇ ਬੰਦ ਕਰਾ ਕੇ ਇਹਨਾਂ ਨੂੰ ਭਜਾਇਆ, ਪੁਲਿਸ ਰਿਪੋਰਟ ਕਰਾਉਣ ਦੀ ਗੱਲ ਆਖੀ ਆ ਤੇ ਗੁਰਦੁਆਰਾ ਸਾਹਿਬ ਨੂੰ ਵੀ ਆਪਣੀ ਜਗ੍ਹਾ ਦੇਣ ਤੋਂ ਰੋਕਣ ਲਈ ਐਸਐਮਓ ਸਾਹਿਬ ਖੁਦ ਗੁਰਦੁਆਰਾ ਸਾਹਿਬ ਮੈਨੇਜਰ ਸਾਹਿਬ ਕੋਲ ਗਏ ਨੇ। ਕਿਹਦੀ ਮਿਲੀ ਭੁਗਤ, ਕੌਣ ਇਸ ਮਾਫੀਏ ਨੂੰ ਚਮਕੌਰ ਸਾਹਿਬ ਵਿੱਚ ਚਲਾ ਰਿਹਾ ਜਾਲੀ?
ਜਾਲੀ ਮਾਫੀਆ ਜੋ ਚਲਾ ਰਿਹਾ ਖੂਨਦਾਨ ਕੈਂਪ ਦੇ ਨਾਂ ਤੇ, ਦਸ ਦਸ ਹਜ਼ਾਰ ਗਰੀਬਾਂ ਤਾਂ ਫ੍ਰੀ ਖੂਨ ਲੈ ਕੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਦਸ ਦਸ ਹਜ਼ਾਰਾਂ ਨੂੰ ਬੋਤਲ ਵੇਚ ਕੇ ਲੋਕਾਂ ਦੇ ਗਰੀਬਾਂ ਦਾ ਖੂਨ ਜੋ ਮੁਫਤ ਚ ਲਿਆ ਜਾਂਦਾ ਹੈ, ਉਹ ਆਪਣੇ ਆਪ 'ਚ ਦਾਨ ਕਰਕੇ ਜਾਂਦੇ ਨੇ, ਪਰੰਤੂ ਇਹਨਾਂ ਵੱਲੋਂ ਇਸ ਮਾਫੀਏ ਦੇ ਵਿੱਚ ਜਾ ਕੇ ਮਹਿੰਗੇ ਮੁੱਲ ਦਾ ਵੇਚਿਆ ਜਾਂਦਾ ਹੈ। ਨਾ ਹੀ ਇਹਨਾਂ ਕੋਲ ਕੋਈ ਡਾਕਟਰ ਸੀਗਾ ਜੋ ਡਾਕਟਰ ਸਾਹਿਬ ਇਹਨਾਂ ਦਾ ਬੀਪੀ ਚੈੱਕ ਕਰਿਆ। ਦੋ ਬੰਦੇ, ਇੱਕ ਨਾਲ ਇਹਨਾਂ ਦੇ ਛੋਟੀ ਬੱਚੀ ਸੀਗੀ, ਇਹ ਦੋ ਬੰਦੇ ਹੀ ਚਮਕੌਰ ਸਾਹਿਬ ਦੇ ਵਿੱਚ ਜਾਲੀ ਖੂਨ ਲਿਖੀ ਹੋਈ ਸੀ, ਉਸ ਨੂੰ ਹੀ ਵੀਰਾ ਜੀ
ਨੇ ਔਰ ਇਹ ਉਹਦਾ ਫਾਇਦਾ ਚੁੱਕਦੇ ਨੇ। ਆਹ ਐਡਾ ਫਾਇਦਾ ਚੁੱਕਦੇ ਆ ਫਾਇਦਾ।
ਹਾਂਜੀ, ਸਹੀ ਗੱਲ ਸਰ।
ਲੋਕਾਂ ਦਾ ਫਾਇਦਾ ਚੱਕ ਰਹੇ। ਮੈਨੇਜਰ ਸਾਹਿਬ, ਤੁਸੀਂ ਜਗ੍ਹਾ ਦੇ ਦਿੰਦੇ, ਅਗਲਾ ਕਹਿੰਦਾ ਗੁਰਦੁਆਰਾ ਸਾਹਿਬ ਨੇ ਮੈਨੇਜ ਜਗ੍ਹਾ ਦਿੱਤੀ ਹੋਈ ਹੈ। ਇਹ ਆਪਣੀ ਜਗ੍ਹਾ ਦਾ ਵੀ ਫਾਇਦਾ ਚੱਕਦੇ ਨਹੀਂ ਜੀ। ਲੋਕਾਂ ਦੀ ਆਸਥਾ ਤਾਂ ਜਗ੍ਹਾ ਨਾਲ ਜੁੜੀ ਹੋਈ ਹੈ ਜੀ।
ਲੋਕੀ ਦੀ ਆਸਥਾ ਹੈ ਨਾ, ਲੋਕਾਂ ਦੇ ਦਿਲ ਭਾਵਨਾ ਹੈ, ਉਹਦਾ ਮਜ਼ਾਕ ਉਡਾ ਰਿਹਾ, ਮਜ਼ਾਕ।
ਸਹੀ ਗੱਲ, ਸਹੀ ਗੱਲ ਹੈ ਜੀ।
ਸਾਨੂੰ ਮੇਰੀ ਗੱਲ ਬੰਦ ਕਰ ਇਹਨੂੰ ਆਪਣਾ। ਬੰਦ ਕਰ
ਬੰਦ ਤਾਂ ਕਰਾਤਾ ਜੀ, ਉਹ ਤਾਂ ਮੈਂ ਹੀ ਕਰਾਤਾ ਸੀਗਾ ਜੀ। ਹੈਂਡੀਕੈਪਡ ਬੰਦੇ ਦਾ, ਐਸਐਮਓ ਸਾਹਿਬ, ਹੈਂਡੀਕੈਪਡ ਬੰਦੇ ਦਾ ਖੂਨ ਲੈ ਰਹੇ ਤੇ ਜੀ।
ਸਾਡੇ ਕੋਲ ਲਈ ਵੀ ਤੁਸੀਂ ਆ ਜਾਓ, ਅਸੀਂ ਆ ਗਏ ਜੀ। ਸਾਡਾ ਵੀਡੀਓ ਸਾਡਾ ਮਗਰ ਆ ਰਿਹਾ, ਸਾਨੂੰ ਕਹਿੰਦਾ ਸੀ ਉਹਦਾ ਥੋੜਾ ਲੇਟ ਆ, ਉਹਦੀ ਬੇਟੀ ਦਾ ਪਹਿਲਾਂ।
ਰਾਜੇ, ਗਿਆਰਾਂ ਵੱਜ ਗਏ ਹੈ, ਸ਼ਾਮ ਤੱਕ ਆ ਜਾਏਗਾ।
ਬਸ ਠੀਕ ਹੈ ਜੀ। ਨਹੀਂ ਸਰ,
ਸ਼ਾਮ ਤੱਕ ਆ ਜਾਏਗਾ।
ਹਾਂਜੀ, ਨਹੀਂ ਸ਼ਾਮ ਤੱਕ ਨਹੀਂ ਸਰ, ਆਉਣ ਤੱਕ ਬੰਦ ਕਰਤਾ ਸਰ, ਬੰਦ ਕਰ ਬੰਦ ਕਰਤੇ ਜੀ, ਕਰਤਾ ਜੀ।
ਚੱਕੋ ਇਹਨੂੰ, ਚੱਕੋ ਇੱਥੋਂ, ਬੰਦ ਕਰ, ਚੱਕ ਇੱਥੋਂ, ਸਮਾਨ ਚੱਕ ਆਪਣਾ।
ਦੋ ਕੇਲੇ ਰੱਖ ਕੇ, ਆ ਇੱਕ ਦਰਜਨ ਕੇਲੇ ਰੱਖ ਕੇ ਇੱਥੇ ਚਮਕੌਰ ਸਾਹਿਬ ਜਾਲੀ ਖੂਨਦਾਨ ਕੈਂਪ ਲਗਾਇਆ ਹੋਇਆ ਸੀ। ਹੁਣ ਇਹਦੇ ਨਾਲ ਦਾ ਭੱਜ ਗਿਆ, ਕੱਲਾ ਰਹਿ ਗਿਆ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਚਮਕੌਰ ਸਾਹਿਬ ਵਿੱਚ ਗੈਰ ਕਾਨੂੰਨੀ ਚੱਲ ਰਹੇ ਖੂਨਦਾਨ ਕੈਂਪ। ਇਹਦਾ ਜ਼ਬਤ ਕਰੋ ਡਾਕਟਰ ਸਾਹਿਬ, ਇਹ ਤੁਸੀਂ ਜ਼ਬਤ ਕਰੋ ਜੀ।
ਹਾਂਜੀ ਹਾਂ, ਜ਼ਬਤ ਕਰਨਾ ਚਾਹੀਦਾ ਜੀ।
ਆ ਸਮਾਨ ਜ਼ਬਤ ਕਰੋ ਜੀ ਤੁਸੀਂ ਆਪਣੇ, ਤੁਹਾਡੇ ਕੰਮ ਆਊਗਾ ਜੀ ਇਹ। ਇਹ ਆਪਣੇ ਹੱਥ- ਇਹਨੂੰ ਜ਼ਬਤ ਕਰੋ ਜੀ, ਇਹਨਾਂ ਨੂੰ ਚੱਕਣ ਨਾ ਦਿਓ, ਇਹਨਾਂ ਨੂੰ ਜ਼ਬਤ ਕਰੋ। ਚਮਕੌਰ ਸਾਹਿਬ ਦੇ ਨਾਂ ਤੇ, ਇੱਕ ਆਸਥਾ ਦੇ ਨਾਂ ਤੇ ਇਹ ਲੋਕਾਂ ਦੀ ਇਹ ਜਾਨਾਂ ਨਾਲ ਖਿਲਵਾੜ ਕਰ ਰਹੇ ਆ। ਆ ਗੱਡੀ ਵੀ ਦੇਖੋ, ਟੈਕਸੀ ਗੱਡੀ ਹੈ। ਆ ਤੁਸੀਂ ਦੇਖ ਸਕਦੇ ਹੋ, ਟੈਕਸੀ ਗੱਡੀ ਲੈ ਕੇ ਇਹ ਐਡੀ ਵੱਡੀਆਂ ਗੱਡੀਆਂ ਲੈ ਕੇ ਉਰੇ ਆਉਂਦੇ ਆ, ਜਿਹੜਾ ਖੂਨਦਾਨ ਕੈਂਪ ਲਾਉਂਦੇ ਆ। ਗੱਡੀ ਦਾ ਨੰਬਰ ਵੀ ਡਾਕਟਰ ਸਾਹਿਬ ਤੁਸੀਂ ਨੋਟ ਕਰ ਲਓ ਜੀ। ਉਹ ਤਾਂ ਐਸਐਮਓ ਸਾਹਿਬ ਕੁਦਰਤੀ ਉਰੇ ਸੀਗੇ। ਕਈ ਵਾਰ ਤੁਸੀਂ ਉਹ ਸਰ ਡਿਊਟੀ ਕਿਤੇ ਮੀਟਿੰਗ 'ਚ ਜਾਂ ਕਿਤੇ ਗਏ ਹੁੰਦੇ ਆ, ਤਾਂ ਇਹਨਾਂ ਨੇ ਜਾਲੀ ਬਣਾ ਕੇ ਦੱਸਣਾ ਸੀਗਾ। ਲੋਕਾਂ ਦੇ ਖੂਨ ਫ੍ਰੀ 'ਚ ਖੂਨ ਇਕੱਠਾ ਕਰਕੇ ਦਸ ਦਸ ਹਜ਼ਾਰ ਨੂੰ ਵੇਚਦੇ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਔਨ ਡਿਊਟੀ ਦੇਖੋ, ਬਲੱਡ ਬੈਂਕ ਔਨ ਡਿਊਟੀ ਵੀ, ਕੋਈ ਰੋਕੇ ਵੀ ਨਾ ਪੁਲਿਸ ਵਾਲਾ। ਐਡਾ ਬੜਾ ਮਾਫੀਆ ਚਮਕੌਰ ਸਾਹਿਬ ਵਿੱਚ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ ਤਾ, ਜਿਹਦਾ ਇਸ ਸ਼ਹੀਦੀ ਜੋੜ ਮੇਲ ਤੇ ਅਸੀਂ ਪਰਦਾਫਾਸ਼ ਕੀਤਾ। ਜਦੋਂ ਡੀਸੀ ਸਾਹਿਬ ਨੂੰ ਫੋਨ ਕਰਿਆ, ਅੱਠ ਪਰਮਿਸ਼ਨਾਂ। ਐਸਐਮਓ ਸਾਹਿਬ ਦੇਖੋ ਜੀ, ਅੱਠ ਜਾਲੀ ਸੀਗੇ ਖੂਨਦਾਨ ਕੈਂਪ, ਪੰਜ ਤੁਸੀਂ ਆਪ ਬੰਦ ਕਰਾਇਆ, ਦੋ ਤਿੰਨ ਨੂੰ ਕਿਸੇ ਨੇ ਫੋਨ ਕਰਦੇ ਭੱਜ ਗਏ ਜੀ, ਦੋ ਭੱਜ ਗਏ ਜੀ।
ਪੰਜ ਤਾਂ ਮੈਂ ਖੁਦ ਬੰਦ ਕਰਾਂ। ਦੋ ਵੱਜ ਗਏ, ਦੋ।
ਦੇਖੋ, ਆਸਥਾ ਲੋਕਾਂ ਦੀ, ਇੱਥੇ ਆ ਕੇ ਮੱਥਾ ਟੇਕਣ ਆਉਂਦੇ ਆ, ਕੋਈ ਦੇ ਦਿੰਦਾ ਵੀ ਚਲੋ ਖੂਨ ਦਾਨ ਕਰ ਦਿੰਦੇ ਆ। ਹੈਂਡੀਕੈਪਡ ਬੰਦੇ ਦਾ ਸਰ, ਮੈਂ ਜਦੋਂ ਆ ਕੇ ਦੇਖਿਆ, ਮੈਂ ਕਿਹਾ ਤੁਸੀਂ ਹੈਂਡੀਕੈਪਡ ਬੰਦੇ ਦਾ ਖੂਨ ਲੈ ਰਹੇ ਆ। ਕਹਿੰਦਾ ਸਾਡੇ ਕੋਲ ਪਰਮਿਸ਼ਨ ਆ। ਉਹ ਮੈਂ ਕਹਿੰਦਾ ਲੈਟਰ ਪੈਡ ਆ।
ਇਹ ਟੈਕਸੀ ਗੱਡੀ ਕਰਕੇ ਬਰਨਾਲੇ ਤੋਂ ਬਰਨਾਲੇ ਤੋਂ ਪ੍ਰਾਈਵੇਟ ਹਸਪਤਾਲ, ਹਾਂਜੀ ਬਰਨਾਲੇ ਤੋਂ।
ਮੈਂ ਤਾਂ ਬਰਨਾਲੇ ਤੋਂ, ਮੈਂ ਤਾਂ ਗੇੜਾ ਲਾਉਣਾ ਜੀ। ਹੁਣ ਇਹ ਚ ਮੇਰਾ ਤਾਂ ਕੋਈ, ਮੈਂ ਤਾਂ ਸਵਾਰੀ ਲਿਆਉਣੀ।
ਤੁਹਾਡਾ ਕੋਈ ਕਸੂਰ ਨਹੀਂ, ਤੁਸੀਂ ਤਾਂ ਬਰਨਾਲੇ ਤੋਂ ਆਏ ਆ, ਟੈਕਸੀ ਲੈ ਕੇ ਆਏ ਆ ਤੁਸੀਂ ਤਾਂ, ਤੁਹਾਡਾ ਤਾਂ ਕੋਈ ਕਸੂਰ ਨਹੀਂ। ਉਹ ਫਿਰ ਡਾਕਟਰ ਕੋਈ ਨਹੀਂ, ਦੱਸੋ ਇਹ ਫੋਰ ਕਲਾਸ ਬੰਦੇ ਲੋਕਾਂ ਦਾ ਇੱਥੇ ਜੇ ਕਿਸੇ ਨੂੰ ਅਟੈਕ ਹੋ ਜਾਵੇ, ਖੂਨ ਕਢਾਉਂਦੇ ਨਹੀਂ, ਕੋਈ ਪ੍ਰੋਬਲਮ ਆ ਜਾਵੇ। ਆਸਥਾ ਦੇ ਨਾਲ ਲੋਕਾਂ ਦੀ ਨਾਲ ਖਿਲਵਾੜ ਕੀਤੀ ਜਾ ਰਹੀ ਹੈ। ਚਮਕੌਰ ਸਾਹਿਬ ਵਿੱਚ ਗੈਰ ਕਾਨੂੰਨੀ ਜਾਲੀ ਚੱਲ ਰਿਹਾ, ਜਾਲੀ ਦਾ ਜੀ ਦੇਖੋ ਐਸਐਮਓ ਸਾਹਿਬ ਨੇ ਫੜ ਲਏ ਜੀ,
ਪਰਚਾ ਕਰਾਓ, ਪਰਚਾ ਇਹਨਾਂ ਦੇ।
ਪਰਚਾ ਹੋਣਾ ਚਾਹੀਦਾ ਜੀ। ਆ ਇਹਨਾਂ ਨੇ ਪਤਾ ਲੈ ਲਿਆ, ਪਰਚਾ ਕਰਾਉਣਗੇ।
ਠੀਕ ਹੈ, ਬੜੀ ਮਿਹਰਬਾਨੀ, ਤੁਸੀਂ ਕੀਤਾ ਕੰਮ ਬਹੁਤ ਵਧੀਆ।
ਉਹ ਸਰ ਅਸੀਂ ਸਭਾ ਨੂੰ ਵੀ ਅਸੀਂ ਦੇਖਿਆ ਵੀ ਖੂਨਦਾਨ ਕੈਂਪ 'ਚ ਕੁਝ ਨਹੀਂ।
ਭਾਜੀ, ਜਗ੍ਹਾ ਕਿੱਦਾਂ ਮਿਲ ਜਾਂਦੀ ਇਹਨਾਂ ਨੂੰ, ਕਿੱਦਾਂ ਪ੍ਰੋਵਾਈਡ?
ਇਹ ਗੁਰਦੁਆਰਾ ਸਾਹਿਬ ਜਾ ਕੇ ਕਹਿਤਾ ਵੀ ਸਾਡੇ ਕੋਲ ਮਨਜ਼ੂਰੀ ਹੈ, ਝੂਠੀ ਉਹ ਜਾਲੀ ਉਹ ਦਿਖਾਤੀ ਜੀ। ਜਗ੍ਹਾ ਗੁਰਦੁਆਰਾ ਸਾਹਿਬ ਮੈਨੇਜਰ ਸਾਹਿਬ ਦੇ ਅੰਦਰ ਵੀ ਮਿਲੀ ਭੁਗਤ ਹੋਊਗੀ ਕਿਸੇ ਨਾਲ ਜੀ,
ਨਹੀਂ ਫਿਰ ਮੰਨ ਲਾ ਜਿੱਦਾਂ ਤੁਸੀਂ ਭਾਜੀ ਕਾਰਵਾਈ ਕਰਤੀ, ਮਤਲਬ ਕਮੇਟੀ ਵਾਲੇ ਨਹੀਂ ਕਾਰਵਾਈ ਕਰਦੇ ਵੀ ਤੁਸੀਂ ਜਾਲੀ ਜੇ ਜਾਂ ਅਸਲੀ ਜੇ? ਉਹ ਬਸ ਦੇ ਕੇ ਕੋਈ ਬਸ ਪ੍ਰੋਵਾਈਡ ਕਰਤੀ।
ਦੇਖੀ ਹੋਣੀ ਚਾਹੀਦੀ ਹੈ ਜੀ, ਬਿਲਕੁਲ ਬਿਲਕੁਲ ਗਲਤੀ ਹੈ ਗੁਰਦੁਆਰਾ ਸਾਹਿਬ ਦੀ ਵੀ।
ਬਿਲਕੁਲ ਗਲਤੀ, ਉਹਨਾਂ ਨੂੰ ਪੁੱਛ ਗਿੱਛ ਕਰਨੀ ਚਾਹੀਦੀ।
ਮੰਨ ਲਾ ਤੁਸੀਂ ਇਹਦਾ ਪਰਦਾ ਫਾਸ ਕਰਦਾ, ਕਮੇਟੀ ਵਾਲਿਆਂ ਨੇ ਤਾਂ ਨਹੀਂ ਨਾ ਕੀਤਾ?
ਨਹੀਂ ਕੀਤਾ ਜੀ, ਉਹ ਤਾਂ ਆਪਾਂ ਕੁਦਰਤੀ ਸਾਨੂੰ ਪਤਾ ਤਾਂ ਵੀ ਬਿਨਾਂ ਮਨਜ਼ੂਰੀ ਤੋਂ ਲੱਗਦੇ ਨਹੀਂ ਹੈ।
ਉਹ ਤੇ ਇਹਨਾਂ ਨੂੰ ਵੀ ਪਤਾ ਹੋਊਗਾ ਨਾ ਬਾਬਿਆਂ ਨੇ ਕਿੱਦਾਂ ਮਨਜ਼ੂਰੀ ਦਿੱਤੀ।
ਪਤਾ ਇਹਨਾਂ ਨੂੰ ਪਤਾ ਨਹੀਂ ਬਾਈ, ਇਹ ਪੰਜ ਹਜ਼ਾਰ ਰੁਪਇਆ ਦਿਹਾੜੀ ਪਰ ਆ ਜਾਂ ਇਹਨਾਂ ਦੀ ਹਜ਼ਾਰ ਰੁਪਇਆ ਖੂਨ ਦੀ ਬਲੱਡ ਦੀ ਬੋਤਲ ਦੇ ਨਾਲ ਕਮਿਸ਼ਨ ਨਾਲ ਆਏ ਵੇ ਆ। ਇਹ ਫਰਾਰ ਹੁੰਦੇ। ਉਹ ਕੇਲੇ ਲੈ ਜਾ ਹੁਣ ਟੈਂਟ ਵਾਲਾ ਆ, ਦੇਖ ਸਕਦੇ ਹੋ ਹੁਣ ਫਰਾਰ ਹੋ ਰਹੇ ਖੂਨਦਾਨ ਕੈਂਪ ਵਾਲੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਾਲੀ ਖੂਨਦਾਨ ਕੈਂਪ ਚਮਕੌਰ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਅੱਗੇ ਲੱਗਿਆ ਖੂਨਦਾਨ ਕੈਂਪ ਜਾਲੀ ਸੀਗਾ। ਜਦੋਂ ਐਸਐਮਓ ਸਾਹਿਬ ਆਏ ਤਾਂ ਹੁਣ ਫਰਾਰ ਹੋ ਰਹੇ ਆ। ਪੁਲਿਸ ਦੀ ਹੁਣ ਕੀ ਕਾਰਵਾਈ ਕਰਾਉਂਦੇ ਆ, ਉੱਪਰ ਰੱਸੀਆਂ ਵੀ ਨਹੀਂ ਪਾਈਆਂ। ਹੁਣ ਕਾਹਲੀ ਇੰਨੀ ਹੈ ਬਲੱਡ ਬੈਂਕ ਦਾ, ਹੁਣ ਭੱਜਣ ਦੀ ਪੂਰੀ ਉਹਦੇ ਚ ਆ ਵੀ ਕੋਈ ਪਰਚਾ ਨਾ ਹੋ ਜਾਵੇ।
ਉਦਾਂ ਉਦਾਂ ਹੀ ਭੱਜ। ਗੱਡੀ ਦਾ ਨੰਬਰ ਨੋਟ।
ਨੰਬਰ ਨੋਟ ਕਰ ਲਿਆ ਐਸਐਮਓ ਸਾਹਿਬ ਨੇ, ਆਪਾਂ ਵੀਡੀਓ 'ਚ ਦਿਖਾਤਾ। ਤਸਵੀਰਾਂ ਜਾਲੀ ਗੈਰ ਕਾਨੂੰਨੀ ਢੰਗ ਨਾਲ ਲਗਾਏ ਖੂਨਦਾਨ ਕੈਂਪ ਦਾ ਡੇਲੀ ਨਿਊਜ਼ ਸ਼੍ਰੀ ਚਮਕੌਰ ਸਾਹਿਬ ਵੱਲੋਂ ਪਰਦਾਫਾਸ਼ ਕੀਤਾ ਗਿਆ। ਤਸਵੀਰਾਂ ਸ਼ਹੀਦੀ ਜੋੜ ਮੇਲ ਤੇ ਪਹਿਲਾਂ ਗੈਰ ਕਾਨੂੰਨੀ ਪਾਰਕਿੰਗ ਲੱਗੀ ਸੀ, ਲੋਕਾਂ ਦੇ ਪਾਰਕਿੰਗ ਦੇ ਪੈਸੇ ਲੈਣ ਲੱਗੇ ਤੇ ਹੁਣ ਖੂਨਦਾਨ ਕੈਂਪ ਦੇ ਲੈਣ ਲੱਗੇ ਸੀ। ਉਹ ਕੇਲੇ ਵੰਡ ਦੋ ਬਾਈ, ਜਿਹੜੇ ਹੈਗੇ ਆ ਕੇਲੇ ਵੰਡ ਦੋ, ਵੰਡ ਦੋ, ਵੰਡ ਦੋ ਕੇਲੇ ਜੀ। ਗੈਰ ਕਾਨੂੰਨੀ ਢੰਗ ਨਾਲ ਚੱਲ ਰਹੇ। ਇਹ ਚ ਕੀ ਹੈ? ਫਰੂਟੀਆਂ ਪੀਓ, ਪੀਓ ਬਾਈ ਫਰੂਟੀਆਂ ਨਿਆਣਿਆਂ ਦੇ।
ਫੜ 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 ਲਾ।
ਆ ਫਰੂਟੀਆਂ ਨਿਆਣਿਆਂ ਬੱਚਿਆਂ ਨੂੰ ਦੋ, ਬੱਚਿਆਂ ਨੂੰ ਦੋ ਫਰੂਟੀਆਂ।
ਆ ਲਓ ਵੀਰੇ, ਫੜੋ।
ਆ ਬੱਚਿਆਂ ਨੂੰ ਦੇ ਫਰੂਟੀਆਂ, ਆ ਬੱਚਿਆਂ ਨੂੰ ਦੋ ਫਰੂਟੀਆਂ।
ਤਸਵੀਰਾਂ, ਗੈਰ ਕਾਨੂੰਨੀ ਢੰਗ ਨਾਲ ਲੱਗੇ ਹੋਏ ਖੂਨਦਾਨ ਕੈਂਪ ਚਮਕੌਰ ਸਾਹਿਬ ਵੀ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ ਝੋਲ। ਇੱਧਰ ਵੀ ਦੇਖਦੇ ਆ ਕੀ ਆ। ਇਹਦਾ ਡਸਟਬਿਨ ਹੈ। ਕੇਲੇ ਵੀ ਖਰਾਬ ਆ, ਕੇਲੇ ਵੀ ਕੇਲੇ ਗਲੇ ਹੋਏ ਦੇਖ ਸਕਦੇ ਹੋ ਤਸਵੀਰਾਂ। ਜਾਲੀ ਖੂਨਦਾਨ ਕੈਂਪ ਚੱਲਦਾ ਸੀਗਾ ਤੇ ਉਹ ਡੇਲੀ ਨਿਊਜ਼ ਸ੍ਰੀ ਚਮਕੌਰ ਸਾਹਿਬ ਨੇ ਆ ਕੇ ਜਦੋਂ ਐਸਐਮਓ ਸਾਹਿਬ ਨੂੰ ਬੁਲਾਇਆ ਤਾਂ ਗੈਰ ਕਾਨੂੰਨੀ ਪਾਇਆ ਗਿਆ, ਮੌਕੇ ਤੇ ਫਰਾਰ ਹੋ ਗਏ। ਲਾਈਵ ਤਸਵੀਰਾਂ।